ਇਹ ਫਾਈਨਲ ਜਜਮੈਂਟ ਆਈ ਹੈ ਜਿਹੜੀ ਕੋਰਟ ਨੇ ਕਿੰਨਾਂ ਸ਼ਰਤਾਂ ਦੇ ਉੱਤੇ ਮਜੀਠੀਆ ਸਾਹਿਬ ਨੂੰ ਜਿਹੜੀ ਬੇਲ ਦਿੱਤੀ ਸਰ ਸਟੇਟ ਹੈਡ ਫਾਈਲਡ ਐਪਲੀਕੇਸ਼ਨ ਉਹਨਾਂ ਨੇ ਕੰਡੀਸ਼ਨਸ ਲਾਈਆਂ ਸੀ ਕਿ ਮਿਸਟਰ ਮਜੀਠੀਆ ਨੂੰ ਬਾਹਰ ਕੀਤਾ ਜਾਵੇ ਕਿ ਉਹ ਸਟੇਟ ਆਫ ਪੰਜਾਬ ਚੈਂਟਰ ਨਾ ਕਰਨ ਬੇਲ ਹੋਣ ਤੋਂ ਬਾਅਦ ਤੇ ਕਿਸੇ ਵੀ ਤਰ੍ਹਾਂ ਕੇਸ ਦੀ ਇਨਵੈਸਟੀਗੇਸ਼ਨ ਨੂੰ ਲੈ ਕੇ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਨੂੰ ਐਡਰੈਸ ਨਾ ਕਰਨ 올 ਦੀ ਕੰਡੀਸ਼ਨਸ ਵਿਚ ਵਾਰ ਸੌਟ ਦ ਆਨਿਬਲ ਕੋਰਟ ਹੈਡ ਡਿਕਲਾਈਨਡ ਦੇਅਰ ਆਲ ਰਿਕੁਐਸਟ ਆਨਰੇਬਲ ਕੋਰਟ ਨੇ ਕਿਹਾ ਕਿ ਆਰਟੀਕਲ 19 ਦੇ ਵਿੱਚ ਆਪਣੇ ਵਿਚਾਰ ਰੱਖਣਾ ਆਪਣੇ ਵਿਚਾਰਧਾਰਾ ਰੱਖਣਾ ਹੱਕ ਹੈ ਮੋਰ ਓਵਰ ਹੀ ਇਜ਼ ਪਰਮਨੈਂਟ ਰੈਜ਼ੀਡੈਂਟ ਆਫ ਹਰ ਸਟੇਟ ਆਫ ਪੰਜਾਬ ਪੋਲਿਟਿਕਲ ਬੇਸ ਉਹਨਾਂ ਦਾ ਇੱਥੇ ਹੈ ਇਸ ਕਰਕੇ ਆਨਰੇਬਲ ਕੋਰਟ ਨੇ ਇਹ ਵੀ ਰਿਕੁਐਸਟ ਡਿਕਲਾਈਨ ਕਰਤੀ ਕਿ ਹੀ ਕੈਨ ਨਾਟ ਐਂਟਰ ਇਨਟੂ ਸਟੇਟ ਆਫ ਪੰਜਾਬ ਪਾਸਪੋਰਟ ਪਾਸਪੋਰਟ ਆਲਰੇਡੀ ਸਰੈਂਡਰਡ ਇਨ ਫਸਟ ਕੇਸ ਪਾਸਪੋਰਟ ਆਲਰੇਡੀ ਸਰੈਂਡਰਡ ਹੈ ਜੀ ਸੋ ਜਿੰਨੀਆਂ ਉਹਨੇ ਕੰਡੀਸ਼ਨਸ ਲਾਈਆਂ ਸੀ ਜੋ ਉਹਨਾਂ ਨੇ ਮੰਗ ਕੀਤੀ ਸੀ ਆਨਰੇਬਲ ਕੋਰਟ ਡਿਕਲਾਈਨ ਤੇ ਉਹਨਾਂ ਨੂੰ 2 ਲੱਖ ਰੁਪਏ ਦੇ ਜਿਹੜੇ ਹੈ ਬੀਨ ਬੌਂਡ ਤੇ ਵਿਚਲਕੇ ਤੇ ਛੱਡਣ ਦਾ ਹੁਕਮ ਕੀਤਾ। ਬੀਨ ਚਲਕੇ? ਨਹੀਂ ਜੀ ਉਹ ਛੋਟੀ ਬੌਂਡ। ਹੁਣ ਮਤਲਬ ਰਿਹਾ ਕਰੰਦਾ ਦੇਸ਼ਾਰੀ ਹੋ ਚੁੱਕੇ ਆ ਜੀ। ਹਾਂਜੀ ਹਾਂਜੀ ਹੋ ਚੁੱਕਿਆ ਤੋਂ ਰਿਹਾ ਸਬਮਿਟਿੰਗ ਦੀ ਬੀਨ ਬੌਂਡ। ਕਦੋਂ ਤੱਕ ਵਿਕਰਮ ਸਿੰਘ ਮਜੀਠੀਆ ਜਿਹੜੇ ਨੇ ਜੇ ਦੁਬਾਰਾ? ਪ੍ਰੋਬੇਬਲੀ ਜੀ ਅੱਜ ਅੱਜ ਆਫਿਸ ਆਵਰਸ ਦੇ ਵਿੱਚ ਵਿੱਚ। ਠੀਕ ਹੈ। ਤਰਨੋਆ ਸਾਹਿਬ ਅੱਜ ਜੋ ਅੰਦਰ ਗੱਲਬਾਤ ਹੋਈ ਕਿ ਕੁਝ ਸ਼ਰਤਾਂ ਜ਼ਮਾਨਤ ਨੂੰ ਲੱਗ ਕੇ ਰੱਖ ਲਈਆਂ ਵਿਕਰਮ ਸਿੰਘ ਮਜੀਠੀਆ ਦਾ। ਜੋ ਜ਼ਮਾਨਤ ਹੈ ਜੀ ਸਿਰਫ ਇੱਕ ਕੰਡੀਸ਼ਨ ਤੇ ਜੋ ਹੈ ਉਰਾ ਰੀਲੀਜ਼ ਕੀਤਾ ਗਿਆ ਕਿ 2 ਲੱਖ ਰੁਪਏ ਦਾ ਬੇਲ ਵੌਂਡ ਭਰਨਾ ਪ੍ਰੋਪਰਟੀ ਭਰਨੀ ਹੈ ਉਹ ਅਸੀਂ ਭਰ ਰਹੇ ਹਾਂ ਹੋਰ ਕੋਈ ਕੰਡੀਸ਼ਨਸ ਕਿਸੇ ਤਰ੍ਹਾਂ ਦੀ ਕੋਈ ਵੀ ਆਨਨੇਬਲ ਕੋਰਟ ਵੱਲੋਂ ਨਹੀਂ ਲੁਵਾਈ ਗਈ ਇੱਕ ਕੰਡੀਸ਼ਨ ਹੋਰ ਸੀ ਕਿ ਜਦੋਂ ਬਾਹਰ ਆਉਣਗੇ ਇੱਕ ਐਫੀਡੇਵਿਟ ਦੇਣਗੇ ਮਿਸਟਰ ਮਜੀਠੀਆ ਕਿ ਉਹਨਾਂ ਦਾ ਪਾਸਪੋਰਟ ਆਲਰੇਡੀ ਦੂਸਰੇ ਕੇਸ ਵਿੱਚ ਸਰੈਂਡਰ ਕੀਤਾ ਅੱਜ ਵੀ ਪੰਜਾਬ ਦੇ ਵਿੱਚ ਨਾ ਆਉਣ ਜਿਹੇ ਅੰਦਰ ਬਹਿਸ ਹੋਈ ਉਸ ਤੇ ਉੱਤੇ ਕਾਫੀ ਲੰਬੀ ਚੌੜੀ ਬਹਿਸ ਹੋਈ ਜੀ ਕਿ ਸਟੇਟ ਆਫ ਪੰਜਾਬ ਚ ਐਂਟਰ ਕਰਨਾ ਆਨਨੇਬਲ ਕੋਰਟ ਨੇ ਮੰਨਿਆ ਕਿ ਸੁਧਾਰ ਦੇ ਅਨੁਸਾਰ ਉਹਨਾਂ ਦਾ ਹੱਕ ਹੈ ਤੇ ਉਹ ਆਪਣਾ ਇਥੋਂ ਦੇ ਵਸਨੀਕ ਨੇ ਇੱਥੇ ਉਹਨਾਂ ਦੀ ਪੋਲੀਟੀਕਲ ਜੋ ਹੈਗਾ ਆਪਣਾ ਗਰਾਊਂਡ ਹੈ ਤੇ ਉਹਨਾਂ ਨੂੰ ਹੌਣ ਤੱਕ ਕਿਵੇਂ ਰੁਕਿਆ ਜਾ ਸਤਿ ਇਥੋਂ ਦੇ ਵਸਨੀਕ ਨੇ ਸਟੇਟ ਦੇ ਵਸਨੀਕ ਹਾਂ ਜੀ ਕਿੰਨੀ ਕਲੀਅਰ ਚ ਰਿਹਾਈ ਹੋ ਸਕਦੀ ਹੈ ਸਰ ਆਫਿਸ ਆਵਰਸ ਦੇ ਵਿੱਚ ਵਿੱਚ 80-86 ਘੰਟੇ ਦੇ ਅੰਦਰ ਬੇਲ ਬਾਂਡ ਭਰੇ ਜਾਣਗੇ ਜੀ ਉਸ ਤੋਂ ਬਾਅਦ ਇੱਕ ਪਾਸ ਬੋਰਡ ਦਾ ਨਾਮ ਹੋ ਗਿਆ ਹੋ ਗਿਆ ਬਹੁਤ ਦਿੱਤਾ ਥੈਂਕ ਯੂ